ਅੱਖਾਂ ਬੜੀਆਂ ਨਮ ਸੀ, ਕੀ ਹੋ ਗਿਆ? ਵਡਾਲਾ ਸਾਹਿਬ ਨੂੰ ਮਿਲ ਰਹੀ, ਉਹਨਾਂ ਦੀਆਂ ਵੀ ਅੱਖਾਂ ਨਮ ਕਰਤੀਆਂ, ਕੀ ਕਾਰਨ ਕੀ ਹੋਇਆ?
ਕਾਰਨ ਇਹ ਕਿ ਜਦ ਅਸੀਂ ਮੰਗਦੇ ਹਾਂ, ਅਸੀਂ ਪੰਜਾਬੀ, ਸਾਡੀ ਦਾਨੀਆਂ ਦੀ ਕੌਮ ਆ, ਪਰ ਅਸੀਂ ਜਦੋਂ ਹੁਣ ਆਪਾਂ ਮੰਗਣਾ ਨਹੀਂ, ਸਾਨੂੰ ਸੋਹਣਾ ਨਹੀਂ ਲੱਗਦਾ।
ਜੀ, ਹੂੰ ਕੀ ਲੱਗਦਾ ਮੰਗਣ ਲੱਗੇ ਸ਼ਰਮ ਆ ਰਹੀ ਸੀ?
ਹਾਂਜੀ।
ਬੱਚਾ ਭਾਵੁਕ ਹੋ ਗਿਆ। ਮੈਂ ਇਹਨੂੰ ਪੁੱਛਿਆ ਕਿ ਕਿੰਨੇ ਪਸ਼ੂ ਆ?
ਹਾਂ ਹਾਂ
ਕਹਿੰਦਾ ਦਸ। ਕਹਿੰਦਾ ਚੋਕਰ ਚਾਹੀਦਾ। ਤੇ ਭਾਵੁਕ ਤਾਂ ਮੈਂ ਵੀ ਹੋਇਆ ਵੀ ਯਾਰ ਇਹ ਦਾਨੀਆਂ ਦੀ ਕੌਮ ਆ ਔਰ ਇਹ ਮੰਗਣਾ ਨਹੀਂ ਪਸੰਦ ਕਰਦੇ, ਇਹ ਵੰਡਣਾ ਪਸੰਦ ਕਰਦੇ ਆ।
ਹਾਂ ਹੂੰ ਹੂੰ
ਉਹਨੂੰ ਉਹ ਗੱਲ ਰੜਕੀ ਆ ਨਾ, ਤੇ ਮੈਂ ਕਿਹਾ ਕੋਈ ਨਹੀਂ, ਅਸੀਂ ਅੱਗੇ ਵੀ ਦਰਿਆਵਾਂ ਨਾਲ ਲੜੇ ਆ ਨਾ, ਅੱਗੇ ਦਰਿਆ ਸੀ, ਪਿੱਛੇ ਵੈਰੀ ਸੀ, ਗੁਰੂ ਗੋਬਿੰਦ ਸਿੰਘ ਸਾਹਿਬ ਵਿੱਚ ਘਿਰੇ ਹੋਏ ਸੀ ਤੇ ਸਾਹਿਬਜ਼ਾਦੇ ਵੀ ਨਿਕਲੇ ਆ ਨਾ ਪੁੱਤਰ, ਕੋਈ ਨਹੀਂ ਆਪਾਂ ਲੜਾਂਗੇ, ਇਹ ਕਿੱਡੀ ਗੱਲ ਆ।
ਹੂੰ ਹੂੰ ਹੂੰ
ਤੇ ਅਸੀਂ ਮੈਂ ਕਿਹਾ ਤੂੰ ਚੋਕਰ ਲੈਣਾ ਨਾ, ਚੋਕਰ ਦੇ ਕੇ ਤੋਰਦੇ, ਅਸੀਂ ਕਿਹੜਾ ਘਰੋਂ ਦੇਣ ਲੱਗੇ ਆ ਨਾ, ਸੰਗਤ ਨੇ ਸਾਡੇ ਕੋਲ ਭੇਜਿਆ ਤੇ ਅਸੀਂ ਸੰਗਤ ਦਾ ਦਿੱਤਾ ਹੋਇਆ ਹੀ ਸੰਗਤ ਤੋਂ ਭੇਜ ਰਹੇ ਹਾਂ।
ਹਾਂ ਹਾਂ ਜੀ।
ਤੇ ਇਸ ਵਕਤ ਮੈਂ ਕਿਹਾ ਵੀ ਤੇਰੀ ਲੋੜ ਆ, ਤੇਰਾ ਹੱਕ ਹੈ ਤੇ ਲੈ ਕੇ ਆਏ ਆ, ਸਾਡਾ ਫਰਜ਼ ਹੈ।
ਹੂੰ ਹੂੰ
ਇੱਕ ਬੰਨੇ ਗੁਰੂ ਦੇ ਰਿਹਾ ਤੇ ਇੱਕ ਬੰਨੇ ਗੁਰੂ ਲੈ ਰਿਹਾ ਹੈ, ਇੱਥੇ ਕੋਈ ਹੈ ਨਹੀਂ ਕੁਛ ਵੀ।
ਹੂੰ
ਰਹੀ ਗੱਲ ਜਿਹੜੇ ਸਾਡੇ ਅਣਕਿਆਸੇ ਹੜ੍ਹ ਸਾਡੇ ਗਲ ਮੜੇ ਆ, ਅਸੀਂ ਲੜ ਰਹੇ ਆ, ਔਰ ਇਹਦੋਂ ਬਾਅਦ ਜਿਹੜਾ ਹੜ੍ਹ ਆਉਣ ਵਾਲਾ ਹੈ ਉਹ ਬੜਾ ਤਕੜਾ ਆਉਣ ਵਾਲਾ ਹੈ, ਕਿਉਂਕਿ ਜਿਨ੍ਹਾਂ ਨੇ ਹੜ੍ਹ ਛੱਡਿਆ ਨਾ, ਉਹ ਇੱਕ ਅਗਲੀ ਪਲਾਨ 'ਚ ਹੋਰ ਤਿਆਰੀ 'ਚ ਨੇ ਵੀ ਹੜ੍ਹ ਦੇ ਵਿੱਚ ਹਮਦਰਦੀ ਵੀ ਲੈਣੀ ਆ, ਹਮਦਰਦੀ ਤੋਂ ਬਾਅਦ ਬਹੁਮਤ ਵੀ ਲੈਣਾ ਹੈ, ਤੇ ਬਹੁਮਤ ਤੋਂ ਬਾਅਦ ਜਿਹੜੀਆਂ ਜ਼ਮੀਨਾਂ ਲੈਂਡ ਪੂਲਿੰਗ ਤੋਂ ਵਿਰੋਧ ਕਰਕੇ ਬਚਾਈਆਂ ਨੇ, ਸੱਤ ਲੱਖ ਏਕੜ ਜ਼ਮੀਨ ਕਰੀਬਨ ਦਰਿਆਵਾਂ ਦੀ ਆ, ਉਹਨੂੰ ਕਿਵੇਂ ਸਿੱਧਮ ਸਿੱਧਾ ਤੁਹਾਡੇ ਤੋਂ ਖੋਹਣਾ ਹੈ।
ਹੂੰ ਹੂੰ ਜੀ ਹੂੰ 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 ਹੂੰ
ਲੜਾਈ ਜ਼ਮੀਨ ਦੀ ਹੈ ਨਾ, ਉਹ ਇਹਨਾਂ ਨੂੰ ਨਿਹੱਥੇ ਕਰਨ ਦੀ ਹੈ ਵੀ ਜਿਹੜੇ ਹਰੀ ਸਿੰਘ ਨਲੂਏ ਸ਼ੇਰੇ ਪੰਜਾਬ ਦੇ ਵਾਰਸ ਨੇ, ਜਿਹੜੇ ਕਦੇ ਲਾਹੌਰ ਤੇ ਸਿੱਖ ਰਾਜ ਦੇ ਮਾਲਕ ਸੀ, ਅੱਜ ਉਹ ਚੋਕਰ ਦੀ ਬੋਰੀ ਲਈ ਉਹਨਾਂ ਨੇ ਮੁਥਾਜ ਬਣਾ ਦਿੱਤੇ।
ਹੂੰ ਜੀ
ਪਰ ਗੁਰੂ ਕਿਰਪਾ ਕਰੇ ਆਪਾਂ ਨਿਕਲਾਂਗੇ। ਮਨਦੀਪ ਸਿਆਂ ਤੂੰ ਤਗੜਾ ਹੋ ਜਾ, ਅੱਜ ਤੂੰ ਇਹਨਾਂ ਹੜ੍ਹਾਂ ਤੋਂ ਊਧਮ ਸਿੰਘ ਬਣ ਕੇ ਸਿੱਖਣਾ ਹੈ ਕਿ ਯਾਰ ਅਸੀਂ ਆਏ ਨੂੰ ਦੇਣ ਵਾਲੇ ਲੋਕ ਸਾਂ, ਅੱਜ ਸਾਨੂੰ ਮੰਗਣਾ ਪੈ ਰਿਹਾ।
ਜੀ ਜੀ ਬਿਲਕੁਲ ਜੀ। ਹਾਂ
ਔਰ ਇਸ ਤਰ੍ਹਾਂ ਦੀ ਘਟਨਾ ਪਿਛਲੇ ਦਿਨੀ ਵੀ ਇੱਕ ਵਾਪਰੀ, ਸੜਕ ਤੋਂ ਲੰਘ ਰਹੇ ਸਾਂ, ਇੱਕ ਨੌਜਵਾਨ ਸੜਕ ਦੇ ਕੰਢੇ ਤੇ ਖਲੋਤਾ ਵੇਖ ਰਿਹਾ।
ਹੂੰ ਹੂੰ
ਅਸੀਂ ਪੁੱਛਿਆ ਵੀ ਤੂੰ ਇੱਥੇ ਕੀ ਕਰਦਾ ਹੈ? ਟਰਾਲੀਆਂ ਰੋਕੀਆਂ, ਗੱਡੀਆਂ।
ਹੂੰ
ਕਹਿੰਦਾ ਉਹ ਸਾਹਮਣੇ ਮੇਰਾ ਡੇਰਾ ਹੈ, ਨਵਾਂ ਘਰ ਬਣਾਇਆ ਸੀ, ਜੇ ਪਲਸਤਰ ਨਹੀਂ ਹੋਇਆ, ਬਹਿ ਗਿਆ, ਛੇ ਭੈਣਾਂ ਦਾ ਭਰਾ ਆ, ਪਿਓ ਮੇਰਾ ਚੜ੍ਹਾਈ ਕਰ ਗਿਆ ਤੇ ਚਾਰ ਮਹੀਨੇ ਬਾਅਦ ਜੰਮਿਆ ਮੈਂ ਪਿਓ ਦੇ ਚੜ੍ਹਾਈ ਕਰਨ ਤੋਂ ਬਾਅਦ।
ਹੂੰ ਹੂੰ ਹੂੰ
ਤੇ ਕਹਿੰਦਾ ਹੁਣ ਅੱਜ ਅਸੀਂ ਢਿੱਡ ਭੁੱਖੇ ਰਹਿ ਲੈਨੇ ਆ, ਭੁੱਖਾ ਪਸ਼ੂ ਨਹੀਂ ਵੇਖਿਆ ਜਾ ਰਿਹਾ। ਕਹਿੰਦਾ ਹੁਣ ਤੂੜੀ ਤਾਂ ਮੈਂ ਇਕੱਠੀ ਕਰ ਲਈ ਸੀ ਮਾੜੀ ਮੋਟੀ ਇਧਰੋਂ ਉਧਰੋਂ, ਹੁਣ ਉੱਤੇ ਪਾਉਣ ਨੂੰ ਨਾ ਕੋਈ ਚੋਕਰ ਨਾ ਕੋਈ ਕੁਝ ਹੋਰ, ਮੰਗਣ ਨੂੰ ਜੀ ਨਹੀਂ ਕਰਦਾ। ਟਰਾਲੀਆਂ ਲੰਘ ਰਹੀਆਂ ਵੇਖ ਰਿਹਾ, ਹਿੰਮਤ ਨਹੀਂ ਪੈ ਰਹੀ, ਮੈਨੂੰ ਬੋਰੀ ਦੇ ਜੋ।
ਜੀ।
ਕਹਿੰਦਾ ਮੈਂ ਦੱਸਿਆ ਆ, ਮੈਂ ਮੰਗਿਆ ਨਹੀਂ। ਮੈਂ ਕਿਹਾ ਫਿਰ ਹੁਣ ਮੰਗੀ ਬਣਾ। ਉਹਦੇ ਘਰੇ ਜਿੰਨਾ ਸੀਗਾ ਉਸ ਵਕਤ, ਚਲੋ ਸਾਡੇ ਸਿੰਘ ਨਾਲ ਸੀਗੇ, ਜੋ ਸੰਗਤ ਨੇ ਲਿਆਂਦਾ ਉਹ ਦੇ ਕੇ ਆਏ। ਪਰ ਉਹਨੂੰ ਮੈਂ ਕਿਹਾ ਵੀ ਹੁਣ ਤੂੰ ਮੰਗਣਾ ਨਹੀਂ, ਪਰ ਸਾਨੂੰ ਦੱਸ ਜ਼ਰੂਰ ਦੇਈਂ ਵੀ ਹੁਣ ਸਾਡੇ ਘਰ 'ਚ ਜਦੋਂ ਪਾਣੀ ਸੁੱਕਦਾ ਤੇ ਕਿੰਨੀ ਕੁ ਰੇਤਾ ਤੇ ਕਿੰਨਾ ਕੁ ਕੀ ਆ। ਤੇ ਇਹ ਵੀ ਮੈਂ ਬੇਨਤੀ ਕਰੂੰਗਾ, ਜਿਹੜੀਆਂ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ, ਉੱਥੇ ਇਕੱਠਾ ਹੋ ਰਿਹਾ ਜੀ, ਉੱਥੇ ਲੁੱਟ ਕੇ ਖਾ ਗਏ ਜੀ, ਉਹਨਾਂ ਘਰ ਭਰ ਲਏ ਜੀ, ਜਿਹੜੇ ਸੌ ਕਰੋੜ ਕਰੋੜ ਦੀ ਲੰਗਰਾਂ ਦੀ ਜੂਠ ਵੇਚ ਕੇ ਖਾ ਗਏ, ਦਿਸੇ ਤੁਹਾਨੂੰ? ਪੰਜਾਬ ਦੇ ਭ੍ਰਿਸ਼ਟ ਲੀਡਰ ਤੇ ਅਫਸਰ, ਜਿੱਦਣ ਇਹਨਾਂ ਨੇ ਪਹਿਲੀ ਚੋਣ ਲੜੀ ਉਦਣ ਇਹਨਾਂ ਕੋ ਕੀ ਸੀ ਤੇ ਅੱਜ ਇਹਨਾਂ ਕੋ ਕਿੰਨੀ ਪ੍ਰਾਪਰਟੀ, ਉਹ ਕਿੱਥੋਂ ਆਈ, ਪੁੱਛਿਆ ਕਦੇ?
ਹੂੰ
ਇਹ ਪੰਜਾਬ ਵੇਚ ਕੇ ਖਾ ਜਾਣ ਤੇ ਕੋਈ ਰੌਲਾ ਨਹੀਂ। ਉਹਨਾਂ ਨੇ ਜੇ ਮੰਨ ਲਓ ਕਿਸੇ ਨੇ ਗਲਤੀ ਕਰ ਵੀ ਲਈ ਵੀ ਉਹਦੇ ਪਿੰਡ ਪਾਣੀ ਨਹੀਂ ਆਇਆ, ਉਹ ਧੋਖੇ ਨਾਲ ਦੋ ਬੋਰੀਆਂ ਚੁੱਕ ਲਿਆਇਆ, ਤੇ ਤੁਸੀਂ ਉਹਨੂੰ ਮੋਹਰਾ ਬਣਾ ਕੇ ਜਿਹੜੇ ਡੁੱਬ ਰਹੇ ਆ ਤੁਸੀਂ ਉਹਨਾਂ ਦਾ ਬੇੜਾ ਗਰਕ ਕਰਨ ਲੱਗੇ ਹੋ। ਇਹ ਗਲਤ ਹੈ।
ਬਟਾਲਾ ਜੀ, ਬਟਾਲਾ ਜੀ, ਇੱਕ ਹੜ੍ਹ ਦੇ ਵਿੱਚ ਤਿੰਨ ਮੰਤਰੀ ਵੀ ਬੈਠੇ, ਕਹਿੰਦੇ ਗੋਆ ਵਰਗੀ ਫੀਲਿੰਗ ਆ ਰਹੀ ਹੈ ਤੁਹਾਨੂੰ, ਤੁਸੀਂ ਵੇਖਿਆ ਹੋਣਾ।
ਠੀਕ ਹੈ,
ਕੀ ਕੀ ਲੱਗਦਾ ਕਿ ਇਹ ਇਹ ਜ਼ਖਮ ਨਹੀਂ ਸੀਗੇ, ਜ਼ਖਮਾਂ ਤੇ ਲੂਣ ਛਿੜਕਣ ਦਾ ਕੰਮ ਨਹੀਂ ਕਰ ਰਹੇ?
ਮੈਂ ਕਹਿ ਰਿਹਾ ਜੀ ਜ਼ਖਮ ਤੁਹਾਡੇ ਸੀ, ਉਹਨਾਂ ਲਈ ਗੋਆ ਹੀ ਹੈ, ਹੜ੍ਹ ਤੁਹਾਡੇ ਲਈ ਹੈ।
ਹੂੰ
ਉਹਨਾਂ ਨੇ ਤੇ ਕਿਹਾ ਵੀ ਨਾ ਰਹੇਗੀ, ਨਾ ਰਹੇਗਾ ਬਾਂਸ, ਨਾ ਵੱਜੇਗੀ ਬਾਂਸਰੀ।
ਬਿਲਕੁਲ
ਉਹ ਤਾਂ ਆਪਣੀ ਉਹ ਸੋਚ ਤੇ ਬੈਠੇ ਹੋਏ ਆ, ਡੁੱਬ ਤੁਸੀਂ ਰਹੇ ਉਹ ਨਹੀਂ।
ਜੀ।
ਇਸ ਲਈ ਸਾਨੂੰ ਇਹ ਸੋਚਣਾ ਬਣਦਾ ਆ ਤੇ ਸਾਡੇ ਜਿੰਨੇ ਭਰਾ ਸੇਵਾ ਕਰਦੇ ਆ, ਮੈਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰੂੰਗਾ ਆਪਣਾ ਇਤਫਾਕ ਕਾਇਮ ਰੱਖਿਓ। ਜਿੱਥੇ ਜਿੱਥੇ ਵੀ ਰਾਸ਼ਨ ਸੰਗਤ ਤੁਹਾਨੂੰ ਭੇਜਦੀ ਹੈ, ਤੁਸੀਂ ਪਿੰਡ ਵੰਡ ਲਓ ਬੇਸ਼ੱਕ ਵੀ ਫਲਾਣੇ ਪਿੰਡ ਫਲਾਣੇ ਜਥੇਬੰਦੀ ਜਾਊਗੀ, ਫਲਾਣੇ ਪਿੰਡ ਫਲਾਣੀ ਜਥੇਬੰਦੀ। ਇੱਕ ਘਰ 'ਚ ਨਾ ਕੋਈ ਸੌ ਇਕੱਠਾ ਕਰੇ ਤੇ ਨਾ ਕੋਈ ਵਾਂਝਾ ਰਹਿ ਜਾਏ, ਸਾਰਿਆਂ ਕੋ ਜਾਵੇ। ਤੇ ਇਹ ਵੀ ਨਾ ਸੋਚਿਓ ਵੀ ਕਿਸੇ ਦੇ ਘਰ ਪੰਜ ਤੋੜੇ ਵੇਖੇ ਆ, ਪੰਜਾਂ ਤੋੜਿਆਂ ਨਾਲ ਉਹਦਾ ਕੱਖ ਨਹੀਂ ਬਣਨਾ, ਅਪ੍ਰੈਲ ਤੱਕ ਉਹਨੂੰ ਲੜਨਾ ਪੈਣਾ, ਉਹਦੇ ਅੱਗੇ ਪਿੱਛੇ ਕੁਝ ਨਹੀਂ ਹੈਗਾ।
ਜੀ
ਜੇ ਉਹ ਦਸ ਤੋੜੇ ਵੀ ਰੱਖ ਲੈਂਦਾ ਤੇ ਉਹ ਵੀ ਉਹਦੇ ਲਈ ਥੋੜੇ ਪੈ ਜਾਣੇ।
ਜੀ
ਬਣਦਾ ਕੀ ਹੈ, ਜਿੱਥੇ ਪਸ਼ੂ ਨੇ, ਪਰਿਵਾਰ ਹੈ, ਉਹ ਕਿੱਡੀ ਕੁ ਗੱਲ ਆ। ਤੇ ਇਹਨਾਂ ਨੇ ਪੰਜਾਬ ਵੇਚ ਕੇ ਖਾ ਲਿਆ ਤੇ ਤੁਸੀਂ ਉੱਥੇ ਗੱਲ ਨਹੀਂ ਕਰਦੇ, ਇਹਨਾਂ ਦੇ ਤੋੜੇ ਗਿਣ ਤੇ ਲੱਗੇ ਹੋਏ ਹੋ ਤੁਸੀਂ।
ਬਿਲਕੁਲ।
ਇਸ ਲਈ ਇਸ ਚੱਕਰਵਿਊ ਚੋਂ ਨਿਕਲਿਓ। ਕੁਝ ਲੋਕਾਂ ਨੇ ਇਹ ਵੀ ਕਹਿ ਦਿੱਤਾ ਜੀ ਇੱਥੇ ਜੱਟਾਂ ਦੀਆਂ ਟਰਾਲੀਆਂ ਆਈਆਂ ਜੀ, ਸਾਨੂੰ ਇੱਥੇ ਕੁੱਤਿਆਂ ਵਾਂਗੂ ਬਿਸਕੁਟ ਸੁੱਟ ਕੇ, ਬਿਲਕੁਲ ਗਲਤ ਗੱਲ ਹੈ।
ਹੂੰ
ਮੈਂ ਖੁਦ ਗਿਆ ਆ ਔਰ ਭਾਈ ਕਨ੍ਹਈਏ ਤੇ ਗੁਰੂ ਰਾਮਦਾਸ, ਗੁਰੂ ਤੇਗ ਬਹਾਦਰ ਸਾਹਿਬ ਬਣ ਕੇ ਲੋਕ ਗਏ ਆ।
ਹੂੰ
ਉਹਨਾਂ ਡਿੱਗਦੇ ਨੂੰ ਪੁੱਛਿਆ ਜੇ ਕੋਈ ਸ਼ਰਾਰਤੀ ਕਿਸੇ ਖਰਾਬੀ ਕਰ ਗਿਆ ਤੇ ਸਾਰੇ ਇਸ ਸਿਸਟਮ ਨੂੰ ਆਪਾਂ ਖਰਾਬ ਨਾ ਕਰੀਏ। ਅੱਜ ਈਸਾਈ ਭਰਾ, ਸਿੱਖ ਭਰਾ, ਇਹ ਤੁਸੀਂ ਨਾ ਤੇ ਜਾਤ ਨੀਵੀਂ ਵੇਖਿਓ ਨਾ ਉੱਚੀ ਵੇਖਿਓ। ਉੱਚੀ ਜਾਤ ਦਾ ਮਾਣ ਵੀ ਮਾੜਾ ਹੈ ਤੇ ਨੀਵੀਂ ਜਾਤ ਦੀ ਹੀਣਤਾ ਵੀ ਮਾੜੀ। ਮਾਨਸ ਕੀ ਜਾਤ ਸਭ ਹੈ ਇੱਕ ਪਹਿਚਾਨਬੋ, ਤੁਸੀਂ ਪੰਜਾਬੀ ਭਰਾ ਹੋ, ਤੁਹਾਡੀ ਇਹ ਫਿਤਰਤ ਹੈ ਕਿ ਤੁਸੀਂ ਵੰਡ ਕੇ ਖਾਣ ਵਾਲੇ ਲੋਕ ਹੋ, ਕਿਰਤੀ ਲੋਕ ਹੋ। ਭਾਵੇਂ ਕੋਈ ਦਿਹਾੜੀ ਲਾਉਂਦਾ ਉਹ ਵੀ ਵੰਡ ਕੇ ਖਾਂਦਾ, ਤੇ ਜੇ ਕੋਈ ਸ਼ਾਹੂਕਾਰ ਖਵਾਉਂਦਾ ਉਹ ਵੀ ਵੰਡ ਕੇ ਖਾਂਦਾ।